ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Mexican Navy ਸਿਖਲਾਈ ਜਹਾਜ਼ ਕੁਆਟੇਮੌਕ ਅਮਰੀਕਾ ਦੇ ਨਿਊਯਾਰਕ ਵਿੱਚ Brooklyn Bridge ਨਾਲ ਜਾ ਟਕਰਾਇਆ। ਇਹ ਬਹੁਤ ਹੀ ਪੁਰਾਣਾ ਬ੍ਰਿਜ ਹੈ ਤੇ ਇਹ ਜਦੋਂ ਘਟਨਾ ਵਾਪਰੀ, ਜਹਾਜ਼ ਪੁਲ ਹੇਠੋਂ ਲੰਘ ਰਿਹਾ ਸੀ। ਇਹ ਤਸਵੀਰਾਂ ਵੀ ਕੁਝ ਸਾਹਮਣੇ ਆਈਆਂ ਨੇ। ਇਸ ਹਾਦਸੇ ਦੀ ਜੋ ਵੀਡੀਓ ਹੈ, ਇਹ ਵੀ ਲਗਾਤਾਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਜਹਾਜ਼ ਦਾ ਉੱਪਰਲਾ ਹਿੱਸਾ ਪੁਲ ਨਾਲ ਟਕਰਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਤੋਂ ਬਾਅਦ ਡਰ ਦਾ ਮਾਹੌਲ ਵੀ ਲੋਕਾਂ ਵਿੱਚ ਦੇਖਿਆ ਗਿਆ। ਕੁਝ ਲੋਕ ਇਸ ਦੀ ਵੀਡੀਓਜ਼ ਬਣਾ ਰਹੇ ਸੀ ਤੇ ਉੱਥੇ ਹੀ ਨਿਊਯਾਰਕ ਦੇ ਮੇਅਰ ਨੇ ਕਿਹਾ ਕਿ ਇਸ ਜਹਾਜ਼ ਦੀ ਟੱਕਰ ਵਿੱਚ ਉੱਨੀ ਲੋਕ ਜ਼ਖਮੀ ਹੋਏ ਹਨ, ਤਾਂ ਇਹਨਾਂ ਵਿੱਚੋਂ ਚਾਰ ਗੰਭੀਰ ਤੌਰ ਤੇ ਜ਼ਖਮੀ ਹਨ ਤੇ ਹੋਰ ਵੀ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਕੁਆਟੇਮੌਕ ਤੇ ਦੋ ਸੌ ਤੋਂ ਵੱਧ ਲੋਕ ਸ਼ਾਮਲ ਸਨ। ਉਸ ਸਮੇਂ ਤੇ ਜਹਾਜ਼ ਇੱਕ ਦੌਰੇ ਤੇ ਨਿਊਯਾਰਕ ਪਹੁੰਚਿਆ ਤੇ New York Emergency Crisis Management Agency ਯਾਨੀ ਕਿ N Y C E M ਨੇ ਕਿਹਾ ਕਿ ਉਹ ਇਸ ਘਟਨਾ ਦੀ ਜਾਂਚ ਕਰ ਰਹੇ ਹਨ ਤੇ ਇਸ ਦੌਰਾਨ ਮੈਕਸੀਕਨ ਜਲ ਸੈਨਾ ਦਾ ਕਹਿਣਾ ਹੈ ਕਿ ਜਹਾਜ਼ ਨੂੰ ਨੁਕਸਾਨ ਪਹੁੰਚਿਆ ਹੈ, ਜਹਾਜ਼ ਨੂੰ ਵੀ ਨੁਕਸਾਨ ਪਹੁੰਚਿਆ ਹੈ, ਲੋਕ ਵੀ ਜ਼ਖਮੀ ਹੋਏ ਨੇ, ਜਾਂਚ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਨਿਊਯਾਰਕ ਫਾਇਰ ਡਿਪਾਰਟਮੈਂਟ ਨੇ ਕਿਹਾ ਕਿ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਹਾਦਸੇ ਨਾਲ ਇੱਕ ਸੌ ਬਤਾਲੀ ਸਾਲ ਪੁਰਾਣੇ ਬਰੁਕਲਿਨ ਪੁਲ ਨੂੰ ਕੋਈ ਵੱਡਾ ਨੁਕਸਾਨ ਨਹੀਂ ਪਹੁੰਚਿਆ। ਹਾਦਸੇ ਦੇ ਕਾਰਨਾਂ ਦਾ ਫਿਲਹਾਲ ਨਹੀਂ ਪਤਾ ਲੱਗ ਸਕਿਆ, ਜਾਂਚ ਚੱਲ ਰਹੀ ਹੈ। ਬਰੁਕਲਿਨ ਪੁਲ ਅਠਾਰਾਂ ਸੌ ਤਿਰਾਸੀ ਵਿੱਚ ਬਣਾਇਆ ਗਿਆ ਸੀ। ਇਹ ਲਗਭਗ ਸੋਲਾਂ ਸੌ ਫੁੱਟ ਲੰਬਾ ਹੈ ਤੇ ਦੋ ਪੱਥਰ ਦੇ ਟਾਵਰਾਂ ਤੇ ਇਹ ਟਿਕਿਆ ਹੋਇਆ ਹੈ ਤੇ ਇਸ ਦੇ ਨਾਲ ਟਕਰਾਉਂਦਾ ਹੈ ਜਹਾਜ਼, ਜਿਸ ਤੋਂ ਬਾਅਦ ਉੱਨੀ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਜਦੋਂ ਇਹ ਅੱਗੇ ਵਧ ਰਿਹਾ ਸੀ ਤਾਂ ਕਿਵੇਂ ਪੁਲ ਨਾਲ ਟਕਰਾਉਂਦਾ ਹੈ। ਲੋਕਾਂ ਦੀਆਂ ਚੀਕਾਂ ਵੀ ਸੁਣੀਆਂ ਜਾ ਸਕਦੀਆਂ ਨੇ ਉਸ ਸਮੇਂ ਤੇ। ਜਦੋਂ ਇਹ ਟਕਰਾਇਆ ਤਾਂ ਇੱਕ ਹਿੱਸਾ ਇਸ ਦਾ ਡਿੱਗਦਾ ਵੀ ਹੈ ਤੇ ਕਾਫੀ ਪੁਰਾਣੇ ਪੁਲ ਨਾਲ ਟਕਰਾਇਆ, ਉਸ ਬ੍ਰਿਜ ਨਾਲ ਟਕਰਾਇਆ, ਪਰ ਉਸ ਬ੍ਰਿਜ ਨੂੰ ਜ਼ਿਆਦਾ ਨੁਕਸਾਨ ਨਹੀਂ ਪਹੁੰਚਿਆ। ਉੱਨੀ ਲੋਕਾਂ ਤੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹ ਜ਼ਖਮੀ ਹੋਏ ਨੇ, ਚਾਰ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ।